ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ, ਉੱਥੇ ਹੀ ਧੂਰੀ ਵਿਖੇ ਚੱਲ ਰਹੀ ਪੋਲਿੰਗ ਦੌਰਾਨ ਹਰਭਜਨ ਸਿੰਘ ਭੁੱਲਰ, DIG ਪਟਿਆਲਾ ਰੇਂਜ ਨੇ ਧੂਰੀ ਦੇ ਵੱਖ-ਵੱਖ ਪੋਲਿੰਗ ਬੂਥ ਦਾ ਜਾਇਜ਼ਾ ਲਿਆ। ਉੱਥੇ ਹੀ ਵੋਟਰਾਂ ਨੂੰ ਅਮਨ ਸ਼ਾਂਤੀ ਨਾਲ ਵੋਟਾਂ ਪਾਉਣ ਦੀ ਕੀਤੀ ਅਪੀਲ।
8-8, 10-10 ਪੈਟਰੋਲਿੰਗ ਸਟੇਸ਼ਨ ਦੇ ਪਿੱਛੇ ਇੱਕ ਇੱਕ ਪੈਟਰੋਲਿੰਗ ਪਾਰਟੀ ਸਾਡੀ ਲੱਗੀ ਹੋਈ ਹੈ ਤੇ ਬਹੁਤ ਹੀ ਸਮੂਥਲੀ, ਪੀਸਫੁਲੀ ਜਿਹੜਾ ਇਲੈਕਸ਼ਨ ਚੱਲ ਰਿਹਾ। ਕਿਸੇ ਤਰ੍ਹਾਂ ਦੀ ਕੋਈ ਵੀ ਕੋਈ ਸ਼ਿਕਾਇਤ ਨਹੀਂ ਆਈ ਅਜੇ। ਹੁਣ ਤੱਕ ਦੀ ਜਿਹੜੀ 11 ਤੋਂ 12% ਜਿਹੜੀ ਹੈ ਉਹ ਪੋਲਿੰਗ ਹੋ ਚੁੱਕੀ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚ। ਓਵਰਆਲ ਸਾਰੀ ਰੇਂਜ ਦੇ ਵਿੱਚ, ਪਟਿਆਲਾ ਰੇਂਜ ਦੇ ਵਿੱਚ ਤਕਰੀਬ 10% ਜਿਹੜੀ ਹੈ ਪੋਲਿੰਗ ਹੋ ਚੁੱਕੀ ਹੈ।
ਸਰ, ਤੁਸੀਂ ਵੀ ਰਾਊਂਡ ਤੇ ਗਏ ਹੋਵੋਗੇ, ਕਿੱਥੇ ਕਿੱਥੇ ਜਾਣਾ ਹੈ?
ਬਿਲਕੁਲ ਜੀ, ਮੈਂ ਸਾਰੇ ਜ਼ਿਲ੍ਹਿਆਂ ਦਾ ਰਾਊਂਡ ਲਾਵਾਂਗਾ। ਚਾਰੇ ਦੇ ਚਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਜਿਹੜੇ sensitive polling station, polling booth ਹੈ ਨੇ, ਉੱਥੇ ਆਪਣੇ ਰਾਊਂਡ ਲਾਵਾਂਗਾ। ਬਾਕੀ ਸਾਡੇ ਸਾਰੇ ਹੀ ਅਫਸਰ, DSP, SP, SSP, ਸਾਰੇ ਹੀ ਆਪੋ ਆਪਣੇ ਉਹਨਾਂ ਨੂੰ ਏਰੀਆ ਅਸੀਂ ਵੰਡ ਕੇ ਦਿੱਤੇ ਹੋਏ ਨੇ ਤੇ ਉਸ ਏਰੀਏ ਦੀ ਉਹ ਆਪ ਨਿਗਰਾਨੀ ਕਰ ਰਹੇ ਨੇ, ਪੈਟਰੋਲਿੰਗ ਕਰ ਰਹੇ ਨੇ। ਅਜੇ ਤੱਕ ਜਿਹੜਾ ਟੋਟਲੀ ਪੀਸਫੁਲੀ ਚੱਲ ਰਿਹਾ।
ਕੋਈ ਸ਼ਿਕਾਇਤ ਨਹੀਂ ਸਰ ਹਾਲੇ ਤੱਕ ਕੋਈ ਵੀ ਕਿਸੇ ਬੂਥ?
ਨਹੀਂ ਜੀ, ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਨਹੀਂ ਤੇ ਉਮੀਦ ਹੈ ਕਿ ਬਹੁਤ ਹੀ ਵਧੀਆ ਤੇ ਪੀਸਫੁਲੀ ਮਾਹੌਲ ਰਹੇਗਾ।
Thank you, thank you, thank you, thank you.
Property बेचने और खरीदने के लिए संपर्क करें फेयर डील प्रॉपर्टीज।